ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ, ਕਿਸਾਨ ਮੇਲੇ ਆ ਜਿਹੜੇ ਉਹ ਚੱਲ ਪਏ ਆ। ਕਣਕ ਦੀ ਫਸਲ ਵਾਸਤੇ ਬੀਜ ਦਾ ਪ੍ਰਬੰਧ, ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਬੀਜ ਲੈਣਾ ਹੁੰਦਾ, ਚਾਹੇ ਉਹ ਪਿਛਲੀਆਂ ਕਿਸਮਾਂ ਦਾ ਜਾਂ ਕੋਈ ਨਵੀਂ ਕਿਸਮ ਰਿਲੀਜ਼ ਹੋਈ ਹੁੰਦੀ ਹੈ। ਇਸ ਵਾਰ ਵੈਸੇ ਕਣਕ ਦੀ ਕੋਈ ਨਵੀਂ ਕਿਸਮ ਜਿਹੜੀ ਹੈਗੀ ਆ PAU Ludhiana ਵੱਲੋਂ ਤਾਂ ਨਹੀਂ ਰਿਲੀਜ਼ ਹੋਈ, ਪਰ ਜਿਹੜੀਆਂ ਪਿਛਲੀਆਂ ਕਿਸਮਾਂ ਦੇ ਵਿੱਚ ਜਿਵੇਂ 826 ਲੇਟੈਸਟ ਵੈਰਾਈਟੀ ਸੀਗੀ ਤਾਂ ਉਹਦੇ ਪ੍ਰਤੀ ਖਿੱਚ ਬਣੀ। ਅਤੇ ਹੋਰ ਜਿਹੜਾ ਬੀਜ ਕਿ ਆਪਾਂ ਸਭ ਤੋਂ ਵਧੀਆ ਜਿਹੜਾ ਬੀਜ ਕਿਹੜਾ ਅਤੇ ਸਭ ਤੋਂ ਵੱਧ ਖਿੱਚ ਦਾ ਕੇਂਦਰ ਜਿਹੜਾ ਬਣ ਰਿਹਾ ਉਹਦੇ ਬਾਰੇ ਗੱਲਬਾਤ ਕਰਨੀ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਿਓ। ਫੇਸਬੁੱਕ ਪੇਜ 'ਤੇ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਦੇਖੋ ਕਿਸਾਨ ਵੀਰੋ, ਹਰ ਸੀਜ਼ਨ ਦੇ ਵਿੱਚ, ਚਾਹੇ ਉਹ ਹਾੜ੍ਹੀ ਦਾ ਸੀਜ਼ਨ ਹੈ, ਚਾਹੇ ਸਾਉਣੀ ਦਾ ਸੀਜ਼ਨ ਹੈ, ਚਾਹੇ ਉਹ ਕਣਕ ਦੀ ਗੱਲ ਹੈ, ਝੋਨੇ ਦੀ, ਬਾਸਮਤੀ ਦੀ, ਮੱਕੀ ਦੀ, ਹਰ ਵਾਰ ਜਿਹੜੀਆਂ ਕਿਸਮਾਂ ਨਵੀਆਂ ਸਰਕਾਰੀ ਸੰਸਥਾਵਾਂ ਵੱਲੋਂ ਜਾਂ ਕੋਈ ਪ੍ਰਾਈਵੇਟ, ਮੇਰੀ ਬੇਨਤੀ ਇਹ ਹੁੰਦੀ ਹੈ ਕਿ ਪਿਛਲੀਆਂ ਦੇਖੀਆਂ ਜਿਹੜੀਆਂ ਪਰਖੀਆਂ ਕਿਸਮਾਂ ਨੇ, ਜਿਹੜਾ ਤੁਹਾਡੇ ਪਿਛਲੇ ਸਾਲ ਝਾੜ ਵਧੀਆ ਰਿਹਾ, ਉਹ ਆਪਾਂ ਰਕਬਾ ਵੱਧ ਲਾਉਣਾ ਹੁੰਦਾ। ਨਵੀਂ ਕਿਸਮ ਤੁਸੀਂ ਬੀਜਣੀ ਚਾਹੁੰਦੇ, ਘੱਟ ਰਕਬੇ ਦੇ ਵਿੱਚ ਲਾਓ, ਜ਼ਰੂਰ ਲਾਓ, ਬਹੁਤ ਥੋੜ੍ਹੇ ਰਕਬੇ 'ਚ ਲਾਓ। ਪਰ ਨਾਲ ਮੇਰੀ ਸਭ ਤੋਂ ਜ਼ਰੂਰੀ ਗੁਜ਼ਾਰਿਸ਼ ਇਹ ਹੁੰਦੀ ਕਿ ਜਿਹੜੀਆਂ PAU Ludhiana ਵੱਲੋਂ ਕੋਈ ਕਿਸਮਾਂ ਦਿੱਤੀਆਂ ਜਾਂਦੀਆਂ ਜਾਂ ICAR ਵੱਲੋਂ, IIWBR Karnal ਵੱਲੋਂ, Indian Institute of Wheat and Barley Research ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਇਹਨਾਂ ਦੇ ਕੈਂਪਸ 'ਚੋਂ ਅੰਦਰੋਂ ਜਿਹੜੇ ਆਪਾਂ ਨੂੰ ਬੀਜ ਮਿਲਦੇ ਆ, ਜੋ ਇਹਨਾਂ ਦੇ ਸਿਫਾਰਸ਼ੁਦਾ ਅਤੇ ਇਹਨਾਂ ਦੁਆਰਾ ਖੋਜੇ ਗਏ ਆ, ਉਹੀ ਕਿਸਮਾਂ ਦੇ ਬੀਜ ਬੀਜੋ। ਪ੍ਰਾਈਵੇਟ ਦੇ ਵਿੱਚ ਤੁਹਾਨੂੰ ਕਣਕ 'ਚ 30 ਕੁਇੰਟਲ ਤੋਂ ਉੱਪਰ ਝਾੜ, ਝੋਨੇ ਦੇ ਵਿੱਚ 40 ਕੁਇੰਟਲ ਤੋਂ ਉੱਪਰ ਝਾੜ, ਕਣਕ ਦੀਆਂ ਤੁਹਾਡੀਆਂ 30-30 ਕੁਇੰਟਲ ਤਾਈਂ IIWBR Karnal ਦੀਆਂ ਕਿਸਮਾਂ, PAU Ludhiana ਦੀਆਂ ਕਿਸਮਾਂ ਜਿਹੜੀਆਂ ਨੇੜੇ ਲੱਗਣ ਲੱਗ ਪਈਆਂ। ਉਹ ਹੁੰਦਾ ਆਪਣਾ ਦੇਖਭਾਲ ਅਤੇ ਆਪਾਂ ਜਿਹੜਾ ਬੀਜ ਚੰਗਾ, ਕਿਉਂਕਿ ਚੰਗਾ ਬੀਜ ਚੰਗੀ ਫਸਲ ਦੀ ਨੀਂਹ ਹੁੰਦੀ ਆ। ਬੀਜ ਰੋਗ ਰਹਿਤ ਹੋਵੇ, ਬੀਜ ਗ੍ਰੇਡਡ ਹੋਵੇ, ਬੀਜ ਦਾ ਸਾਈਜ਼ ਵਧੀਆ ਹੋਵੇ, ਦਾਣੇ ਦਾ ਭਾਰ ਵਧੀਆ ਹੋਵੇ, ਕੋਈ ਬਿਮਾਰੀ ਵਾਲਾ ਬੀਜ ਨਾ ਹੋਵੇ ਜਿਵੇਂ ਬੰਟ ਵਗੈਰਾ ਵਾਲਾ। ਤਾਂ ਮੇਰੀ ਬੇਨਤੀ ਇਹ ਆ, ਕਿਉਂਕਿ ਹੁਣ ਜਿਵੇਂ ਕਿਸਾਨ ਮੇਲੇ ਲੱਗ ਰਹੇ ਆ, ਨਾਗ ਕਲਾਂ ਜਹਾਂਗੀਰ ਜਿਹੜਾ ਅੰਮ੍ਰਿਤਸਰ ਸਾਹਿਬ ਵਾਲਾ ਅਤੇ ਫਰੀਦਕੋਟ ਵਾਲਾ ਮੇਲਾ ਲੰਘ ਗਿਆ। ਹੁਣ 13 ਅਤੇ 14 ਸਤੰਬਰ ਨੂੰ ਹੈਗਾ PAU Ludhiana ਵਿਖੇ ਕਿਸਾਨ ਮੇਲਾ, 18 ਸਤੰਬਰ ਨੂੰ ਹੈਗਾ ਗੁਰਦਾਸਪੁਰ KVK 'ਚ, 24 ਸਤੰਬਰ ਨੂੰ ਹੈਗਾ ਪਟਿਆਲੇ ਰੌਣੀ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਅਤੇ 27 ਸਤੰਬਰ ਨੂੰ ਹੈਗਾ ਬਠਿੰਡੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ। ਕਿਸਾਨ ਵੀਰ ਜਿਹੜੇ ਹੈਗੇ ਵੱਧ ਤੋਂ ਵੱਧ ਕਿਸਾਨ ਮੇਲਿਆਂ 'ਤੇ ਪਹੁੰਚ ਕੇ, ਕਿਉਂਕਿ 826 ਕਿਸਮ PBW 826 ਬਹੁਤ ਟੌਪ ਦਾ ਝਾੜ ਦਿੱਤਾ, ਬਹੁਤ ਵਧੀਆ ਨੇ ਪਰਫੋਰਮੈਂਸ ਦਿੱਤੀ ਪਿਛਲੇ ਸਾਲ।
DBW 327, 370, 71, 72, ਜਿਹੜੀਆਂ ਨਵੀਆਂ ਕਿਸਮਾਂ ਦੀ ਮੈਂ ਗੱਲ ਕਰ ਰਿਹਾ। ਇਦੂੰ ਬਿਨਾਂ HD 2967 ਤੋਂ ਲੈ ਕੇ ਕੋਈ ਕਿਸਮ ਜਿਹੜੀ ਤੁਹਾਡੀ ਆਪਦੀ ਦੇਖੀ ਪਰਖੀ, ਕਿਉਂਕਿ ਵੱਖ-ਵੱਖ ਏਰੀਆ 'ਚ ਵੱਖ-ਵੱਖ ਕਿਸਮਾਂ ਬਹੁਤ ਵਧੀਆ ਪਰਫੋਰਮ ਕਰਦੀਆਂ। ਅਜੇ ਤੱਕ 2967 ਵੀ ਕਈ ਕਿਸਾਨਾਂ ਵੀਰਾਂ ਕੋਲੇ ਪੂਰਾ ਟੌਪ ਦਾ ਝਾੜ ਦਿੰਦੀ ਹੈ। 3086 ਆ ਗਈ, DBW 187 ਆ ਗਈ, DBW 222 ਆ ਗਈ, 303 ਆ ਗਈ ਅਤੇ ਤੁਹਾਡੀ PBW ਜਿਹੜੀ 766 ਹੈ, ਸੁਨਹਿਰੀ ਕਿਸਮ ਆ ਗਈ, ਤੁਹਾਡੀ 1105 ਆ ਗਈ ਅਤੇ 677 ਆ ਗਈ, 725 ਆ ਗਈ, 824, 869, 803। ਕਹਿਣ ਦਾ ਭਾਵ ਕਿ ਜਿੰਨੀਆਂ ਵੀ ਕਿਸਮਾਂ ਖੋਜੀਆਂ ਗਈਆਂ ਨੇ PAU Ludhiana, IIWBR Karnal, ਸਾਰੀਆਂ ਹੀ ਵਧੀਆ ਪਰਫੋਰਮ ਕਰਦੀਆਂ। ਪਿਛਲੇ ਸਾਲ ਦਾ ਆਪਦਾ ਬੀਜ ਜਿਹੜਾ ਤੁਸੀਂ ਰੱਖਿਆ, ਉਹ ਜ਼ਰੂਰ ਬੀਜੋ ਵੱਧ ਰਕਬੇ 'ਚ, ਅਤੇ ਨਵਾਂ ਬੀਜ ਤੁਸੀਂ ਮੇਲਿਆਂ ਤੋਂ ਲਿਆ ਕੇ ਆਪਦੀ ਜ਼ਰੂਰਤ ਅਨੁਸਾਰ ਬੀਜੋ। ਇਸ ਵਾਰ ਜਿਹੜਾ ਕਿਸਾਨ ਵੀਰਾਂ ਦੇ ਵਿੱਚ 826, 370, 372, 371, 327, ਇਹਨਾਂ ਦੀ ਖਿੱਚ ਵੱਧ ਰਹੂਗੀ, ਇਹਨਾਂ ਹੇਠ ਰਕਬਾ ਵਧੂਗਾ। ਬਾਕੀ ਪੁਰਾਣੀਆਂ ਕਿਸਮਾਂ 187, 222, 303 ਉਹ ਚੱਲੀ ਜਾਣਾ। ਇੱਕ ਗੁਜ਼ਾਰਿਸ਼ ਜ਼ਰੂਰੀ ਹੈ ਮੇਰੀ, ਜਿਹੜੀ ਕਿਸਮ ਤੁਸੀਂ ਪਿਛਲੇ ਸਾਲ ਬੀਜੀ, ਜਿਹਨੇ ਵਧੀਆ ਪਰਫੋਰਮ ਕੀਤਾ, ਕਿਹਨੇ ਮਾੜਾ ਪਰਫੋਰਮ ਕੀਤਾ, ਇਹ ਥੱਲੇ ਕਮੈਂਟਾਂ 'ਚ ਕਿਸਮ ਦਾ ਨਾਂ ਅਤੇ ਉਹ ਜਿਹੜੀ ਪਰਫੋਰਮੈਂਸ ਉਹਦੀ ਰਹੀ, ਕਿਵੇਂ ਝਾੜ ਰਿਹਾ ਅਤੇ ਆਪਦਾ ਏਰੀਆ, ਕਿਉਂਕਿ ਕਿਸਾਨ ਵੀਰਾਂ ਨੂੰ ਇਹਦੇ ਨਾਲ ਮਦਦ ਮਿਲੂਗੀ ਜਿਹੜੇ ਕੋਈ ਕਿਸਾਨ ਵੀਰ ਵਰਾਇਟੀ ਆਪਦੀ ਬਦਲਣੀ ਚਾਹੁੰਦੇ ਆ, ਕਿਉਂਕਿ ਉਹ ਤਾਂ ਹੁੰਦਾ ਨਾ ਕਿ ਉਹੀ ਵਰਾਇਟੀ ਆਪਾਂ ਬਦਲਵੇਂ ਖੇਤ 'ਚ ਬੀਜ ਦਈਏ, ਉਹਦੇ ਨਾਲ ਵੀ ਝਾੜ ਦਾ ਫਰਕ ਪੈ ਜਾਂਦਾ। ਬੀਜ ਆ ਜਿਹੜਾ ਨਵੇਂ ਥਾਂ ਨੂੰ ਜ਼ਿਆਦਾ ਮੰਨਦਾ। ਬੀਜ ਤੁਸੀਂ ਇੱਕ ਦੂਜੇ ਨਾਲ ਵਟਾ ਲਓ, ਉਹ ਵੀ ਬਹੁਤ ਵਧੀਆ ਪਰਫੋਰਮੈਂਸ ਦਿੰਦਾ ਹੁੰਦਾ। ਪ੍ਰਾਈਵੇਟ ਬੀਜ ਖਰੀਦਣ ਤੋਂ ਬਹੁਤ ਜ਼ਿਆਦਾ ਗੁਰੇਜ਼ ਕਰਿਆ ਕਰੋ, ਬਹੁਤਾ ਨਵੀਆਂ ਕਿਸਮਾਂ ਵੱਲ ਵੀ ਭੱਜਣ ਦੀ ਜ਼ਰੂਰਤ ਨਹੀਂ ਹੁੰਦੀ ਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।